ਸਤਿ ਸ਼੍ਰੀ ਅਕਾਲ ਗੋਇਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਮੈਂ ਰੇਖਾ ਹਾਂ, ਮੈਂ ਸ਼ਿਮਲਾ ਤੋਂ ਹਾਂ।
ਅੱਛਾ ਜੀ, ਵਾਹ,
ਤੇ ਮੈਂ ਤੁਹਾਡਾ YouTube ਤੇ ਚੈਨਲ ਦੇਖਿਆ ਸੀਗਾ।
ਕਿਆ ਬਾਤ ਹੈ।
ਉਸ ਤੋਂ ਤੁਹਾਨੂੰ ਦੇਖ ਕੇ ਕੰਟੈਕਟ ਕਰਕੇ ਮੈਂ ਮੈਨੂੰ Thyroid ਆ ਤੇ ਮੈਂ ਕੰਟੈਕਟ ਕਰਕੇ ਮੈਡੀਸਿਨ ਲਿੱਤੀ ਉੱਥੋਂ।
ਅੱਛਾ।
ਜਦ ਮੈਂ ਮੈਡੀਸਿਨ ਲਿੱਤੀ ਤਾਂ ਮੇਰਾ ਵਜਨ ਉਸ ਟਾਈਮ ਸੌ ਕਿਲੋ ਸੀਗਾ।
ਓ
ਉਹ ਮੈਡੀਸਿਨ ਲੈ ਕੇ ਅੱਜ ਮੇਰਾ ਵਜਨ ਦੇਖੋ ਕਿੰਨਾ ਹੈ ਤੇ ਰਿਜ਼ਲਟ ਵੀ ਦੇਖੋ ਤੁਹਾਡੇ ਸਾਹਮਣੇ ਹੈ।
ਕਮਾਲ ਹੋ ਗਈ, ਕਮਾਲ ਹੋ ਗਈ।
ਮੈਨੂੰ ਬਹੁਤ ਖੁਸ਼ੀ ਹੈ, ਇਸ ਕਰਕੇ ਅੱਜ ਮੈਂ ਸ਼ਿਮਲਾ ਤੋਂ ਇੱਥੇ ਤੁਹਾਡਾ ਥੈਂਕਫੁਲ ਕਰਨ ਆਈ ਹਾਂ।
ਇਹ ਤੇ
ਬਹੁਤ ਜ਼ਿਆਦਾ ਖੁਸ਼ ਹਾਂ ਮੈਂ।
ਬੜੀ ਕਿਰਪਾ, ਬੜੀ ਕਿਰਪਾ ਬਾਬਾ ਜੀ ਦੀ।
ਹਾਂਜੀ,
ਔਰ ਇੰਨਾ ਵਜ਼ਨ ਜਿਹੜਾ ਘਟਿਆ ਹੈ,
ਤੇ ਜਿੱਦਾਂ ਤੁਸੀਂ ਮੈਨੂੰ ਕਿਹਾ ਕਿ ਯੋਗਾ ਕਰਨਾ ਹੈ, ਡਾਈਟ ਪਲਾਨ ਕਰਨਾ ਹੈ, ਮੈਂ ਸਭ ਕੁਝ ਕੰਟੀਨਿਊ ਕਰ ਰਹੀ ਹਾਂ ਤੇ ਅੱਜ ਮੇਰਾ ਵਜਨ ਸੱਠ ਕਿਲੋ ਆ।
ਹੂੰ, ਇਹ ਬਹੁਤ ਵੱਡੀ ਗੱਲ ਹੈ ਕਿ ਇਹ ਵਜ਼ਨ ਘਟਣਾ, ਬੜੀ ਕਿਰਪਾ ਗੁਰੂ ਮਹਾਰਾਜ ਦੀ ਕਿਰਪਾ।
ਤਾਂ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ। ਮੈਂ ਇਹ ਚਾਹੁੰਦੀ ਹਾਂ ਕਿ ਮੇਰੇ ਨਾਲ ਨਾਲ ਹੋਰ ਲੋਕੀ ਵੀ ਇਸ ਚੀਜ਼ ਨੂੰ ਕਰੇ ਅਗਰੈਸਿਵ ਕਿ ਹਾਂਜੀ, ਕਿ ਮੈਂ ਐਕਸੈਪਟ ਕਰਦੀ ਹਾਂ ਕਿ ਤੁਹਾਡੀ ਟਰੀਟਮੈਂਟ ਤੋਂ ਮੇਰਾ ਇਲਾਜ ਕਰਕੇ ਅੱਜ ਰਿਜ਼ਲਟ ਹੈਗਾ ਹੈ।
ਚਲੋ ਬਾਬਾ ਜੀ ਦੀ ਕਿਰਪਾ ਹੀ ਬਣੀ ਰਹੇ ਭੈਣ, ਤੁਹਾਡੇ ਪਰਿਵਾਰ ਤੇ ਵੀ ਬਣੀ ਰਹੇ।
So thank you sir, so much thank you.
ਸਤਿ ਸ਼੍ਰੀ ਅਕਾਲ ਗੋਇਲ ਸਰ.
ਸਤਿ ਸ੍ਰੀ ਅਕਾਲ ਜੀ।
My name is Dolly Chawla, I am from Chandigarh.
ਜੀ,
Actually ਨਾ ਮੈਨੂੰ ਇੱਕ ਪ੍ਰੋਬਲਮ ਹੈ, ਮੈਨੂੰ Thyroid ਵਨ ਈਅਰ ਤੋਂ ਸੀ ਅਤੇ ਮੈਂ ਉਸਦਾ ਰੈਗੂਲਰ ਮਤਲਬ ਟਰੀਟਮੈਂਟ ਲੈ ਰਹੀ ਸੀ, ਬਟ ਡੇ ਬਾਏ ਡੇ ਨਾ ਮੇਰਾ weight loose ਹੁੰਦਾ ਜਾ ਰਿਹਾ, ਤਾਂ ਮੈਂ ਟੈਨਸ਼ਨ ਵਿੱਚ ਆ ਗਈ ਹੈ ਕਿ weight ਕਿਉਂ ਲੂਜ਼ ਹੋ ਰਿਹਾ, ਮੈਨੂੰ ਸਮਝ ਨਹੀਂ ਆ ਰਿਹਾ ਇਸ ਚੀਜ਼ ਦਾ, ਅਤੇ ਤੁਸੀਂ ਕੁਛ ਹੈਲਪ ਕਰ ਸਕਦੇ ਹੋ ਤਾਂ।
ਇਹਦੇ 'ਚ ਨਾ Thyroid ਗਲੈਂਡ ਦੀ ਪ੍ਰੋਬਲਮ ਹੈ ਤੁਹਾਡੀ, Thyroid ਦੀ ਜਿਹੜੀ ਗ੍ਰੰਥੀ ਹੈ ਨਾ, ਉਹਦੇ ਕਰਕੇ ਇਹ ਪ੍ਰੋਬਲਮ ਆਉਂਦੀਆਂ ਨੇ।
ਜੀ ਜੀ।
ਪਰ ਇੱਕ ਇਹਦੇ 'ਚ ਸਭ ਤੋਂ ਵਧੀਆ ਚੀਜ਼, ਜੇ ਤੁਸੀਂ ਆਯੁਰਵੈਦਿਕ ਦੇ ਵਿੱਚ ਚਾਹੁੰਦੇ ਹੋ, ਕਦੀ ਆਫਿਸ 'ਚ ਆਇਓ, ਤੁਹਾਨੂੰ ਇਹਦੇ ਬਾਰੇ ਟਰੀਟਮੈਂਟ ਗਾਈਡ ਕਰਾਂਗੇ।
ਹੂੰ
ਪਰ ਇੱਕ ਨਾ ਫਿਲਹਾਲ ਤੁਸੀਂ ਸ਼ੁਰੂ ਕਰ ਲਓ ਘਰੇ ਆਪਣਾ ਇਹ ਇਲਾਜ, ਕਾਲੀ ਮਿਰਚ, ਸੁੰਢ ਤੇ ਇੱਕ ਮਗ ਪਿੱਪਲ, ਜਿਹੜੀਆਂ ਲੰਬੀਆਂ ਲੰਬੀਆਂ ਮਗਾਂ ਹੁੰਦੀਆਂ ਨੇ, ਉਹਨਾਂ ਤਿੰਨਾਂ ਚੀਜ਼ਾਂ ਦਾ ਪਾਊਡਰ ਬਣਾ ਲਓ।
ਓਕੇ। ਹੂੰ
ਔਰ ਜਦੋਂ ਵੀ ਤੁਸੀਂ ਖਾਣਾ ਖਾਂਦੇ ਹੋ, ਉਸ ਤੋਂ ਪਹਿਲਾਂ ਇੱਕ ਮਟਰ ਦੇ ਦਾਣੇ ਜਿੰਨਾ ਕੁ ਲੈ ਕੇ ਮੂੰਹ ਦੇ ਵਿੱਚ ਉਹਨੂੰ ਚੂਸ ਚੂਸ ਕੇ ਪਾਣੀ ਨਾਲ ਅੰਦਰ ਕਰ ਲਓ, ਤਾਂ ਕਿ ਤੁਹਾਡੇ ਜਿਹੜਾ ਮੂੰਹ ਦਾ ਸਲਾਈਵਾ, ਤੁਹਾਡੀ ਲਾਰ ਹੈ, ਉਹ ਤੁਹਾਡੇ ਪੇਟ 'ਚ ਜਾਵੇ।
ਹੂੰ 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 ਹੂੰ
ਉਹ ਜਿਹੜੀ ਲਾਰ ਉਹਦੇ ਨਾਲ ਮਿਲ ਕੇ ਅੰਦਰ ਜਾਂਦੀ ਹੈ, ਉਹੀ ਇਹਦਾ ਇੱਕ ਇਲਾਜ ਹੈ, ਉਹਦੇ ਨਾਲ ਤੁਹਾਨੂੰ ਫਾਇਦਾ ਮਿਲੂਗਾ। ਬਾਕੀ ਫਿਰ ਵੀ ਜੇ ਕੋਈ ਕਮੀ ਪੇਸ਼ੀ ਰਹਿ ਗਈ, ਤੁਸੀਂ ਆਪਦੀ ਰਿਕੁਐਸਟ ਜਿਹੜੀ ਆ ਉਹ ਸਾਡੇ ਆਫਿਸ ਦੇ ਨੰਬਰਾਂ 'ਤੇ ਪਾ ਦਿਓ।
ਹੂੰ
ਡੇਢ ਦੋ ਮਹੀਨੇ ਦੇ ਵਿੱਚ ਵਿੱਚ ਤੁਹਾਡੀ ਜਿਹੜੀ ਅਪਾਇੰਟਮੈਂਟ ਬੁੱਕ ਹੋਊਗੀ, ਉਦੋਂ ਤੱਕ ਇਹ ਕਰ ਲਓ, ਉਸ ਤੋਂ ਬਾਅਦ ਫਿਰ ਆਪਾਂ ਟਰੀਟਮੈਂਟ ਦੇਖ ਲਾਂਗੇ ਜੋ ਵੀ ਹੋ ਸਕਦਾ।
Okay sir, thank you sir, thank you, thank you so much.
ਜੀ ਭੈਣ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਗੋਇਲ ਸਾਹਿਬ। ਮੈਂ ਰੇਖਾ ਹਾਂ, ਮੈਂ ਸ਼ਿਮਲਾ ਤੋਂ ਹਾਂ।
ਅੱਛਾ ਜੀ, ਵਾਹ,
ਤੇ ਮੈਂ ਤੁਹਾਡਾ YouTube ਤੇ ਚੈਨਲ ਦੇਖਿਆ ਸੀਗਾ।
ਕਿਆ ਬਾਤ ਹੈ।
ਉਸ ਤੋਂ ਤੁਹਾਨੂੰ ਦੇਖ ਕੇ ਕੰਟੈਕਟ ਕਰਕੇ ਮੈਂ ਮੈਨੂੰ Thyroid ਆ ਤੇ ਮੈਂ ਕੰਟੈਕਟ ਕਰਕੇ ਮੈਡੀਸਿਨ ਲਿੱਤੀ ਉੱਥੋਂ।
ਅੱਛਾ।
ਜਦ ਮੈਂ ਮੈਡੀਸਿਨ ਲਿੱਤੀ ਤਾਂ ਮੇਰਾ ਵਜਨ ਉਸ ਟਾਈਮ ਸੌ ਕਿਲੋ ਸੀਗਾ।
ਓ
ਉਹ ਮੈਡੀਸਿਨ ਲੈ ਕੇ ਅੱਜ ਮੇਰਾ ਵਜਨ ਦੇਖੋ ਕਿੰਨਾ ਹੈ ਤੇ ਰਿਜ਼ਲਟ ਵੀ ਦੇਖੋ ਤੁਹਾਡੇ ਸਾਹਮਣੇ ਹੈ।
ਕਮਾਲ ਹੋ ਗਈ, ਕਮਾਲ ਹੋ ਗਈ।
ਮੈਨੂੰ ਬਹੁਤ ਖੁਸ਼ੀ ਹੈ, ਇਸ ਕਰਕੇ ਅੱਜ ਮੈਂ ਸ਼ਿਮਲਾ ਤੋਂ ਇੱਥੇ ਤੁਹਾਡਾ ਥੈਂਕਫੁਲ ਕਰਨ ਆਈ ਹਾਂ।
ਇਹ ਤੇ
ਬਹੁਤ ਜ਼ਿਆਦਾ ਖੁਸ਼ ਹਾਂ ਮੈਂ।
ਬੜੀ ਕਿਰਪਾ, ਬੜੀ ਕਿਰਪਾ ਬਾਬਾ ਜੀ ਦੀ।
ਹਾਂਜੀ,
ਔਰ ਇੰਨਾ ਵਜ਼ਨ ਜਿਹੜਾ ਘਟਿਆ ਹੈ,
ਤੇ ਜਿੱਦਾਂ ਤੁਸੀਂ ਮੈਨੂੰ ਕਿਹਾ ਕਿ ਯੋਗਾ ਕਰਨਾ ਹੈ, ਡਾਈਟ ਪਲਾਨ ਕਰਨਾ ਹੈ, ਮੈਂ ਸਭ ਕੁਝ ਕੰਟੀਨਿਊ ਕਰ ਰਹੀ ਹਾਂ ਤੇ ਅੱਜ ਮੇਰਾ ਵਜਨ ਸੱਠ ਕਿਲੋ ਆ।
ਹੂੰ, ਇਹ ਬਹੁਤ ਵੱਡੀ ਗੱਲ ਹੈ ਕਿ ਇਹ ਵਜ਼ਨ ਘਟਣਾ, ਬੜੀ ਕਿਰਪਾ ਹੈ ਗੁਰੂ ਮਹਾਰਾਜ ਦੀ ਕਿਰਪਾ।
ਤਾਂ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ। ਮੈਂ ਇਹ ਚਾਹੁੰਦੀ ਹਾਂ ਕਿ ਮੇਰੇ ਨਾਲ ਨਾਲ ਹੋਰ ਲੋਕੀ ਵੀ ਇਸ ਚੀਜ਼ ਨੂੰ ਕਰੇ ਅਗਰੈਸਿਵ ਕਿ ਹਾਂਜੀ, ਕਿ ਮੈਂ ਐਕਸੈਪਟ ਕਰਦੀ ਹਾਂ ਕਿ ਤੁਹਾਡੀ ਟਰੀਟਮੈਂਟ ਤੋਂ ਮੇਰਾ ਇਲਾਜ ਕਰਕੇ ਅੱਜ ਰਿਜ਼ਲਟ ਹੈਗਾ ਹੈ।
ਚਲੋ, ਬਾਬਾ ਜੀ ਦੀ ਕਿਰਪਾ ਹੀ ਬਣੀ ਰਹੇ ਭੈਣ, ਤੁਹਾਡੇ ਪਰਿਵਾਰ ਤੇ ਵੀ ਬਣੀ ਰਹੇ।
So thank you sir, so much thank you.
ਸਤਿ ਸ਼੍ਰੀ ਅਕਾਲ ਗੋਇਲ ਸਰ.
ਸਤਿ ਸ੍ਰੀ ਅਕਾਲ ਜੀ।
My name is Dolly Chawla, I am from Chandigarh.
ਜੀ।
ਐਕਚੁਅਲੀ ਨਾ ਮੈਨੂੰ ਇੱਕ ਪ੍ਰੋਬਲਮ ਹੈ, ਮੈਨੂੰ Thyroid ਵਨ ਈਅਰ ਤੋਂ ਸੀ ਅਤੇ ਮੈਂ ਉਸਦਾ ਰੈਗੂਲਰ ਮਤਲਬ ਟਰੀਟਮੈਂਟ ਲੈ ਰਹੀ ਸੀ, ਬਟ ਡੇ ਬਾਏ ਡੇ ਨਾ ਮੇਰਾ weight loose ਹੁੰਦਾ ਜਾ ਰਿਹਾ, ਤਾਂ ਮੈਂ ਟੈਨਸ਼ਨ ਵਿੱਚ ਆ ਗਈ ਹੈ ਕਿ weight ਕਿਉਂ ਲੂਜ਼ ਹੋ ਰਿਹਾ, ਮੈਨੂੰ ਸਮਝ ਨਹੀਂ ਆ ਰਿਹਾ ਇਸ ਚੀਜ਼ ਦਾ, ਅਤੇ ਤੁਸੀਂ ਕੁਛ ਹੈਲਪ ਕਰ ਸਕਦੇ ਹੋ ਤਾਂ।
ਇਹਦੇ 'ਚ ਨਾ Thyroid ਗਲੈਂਡ ਦੀ ਪ੍ਰੋਬਲਮ ਹੈ ਤੁਹਾਡੀ, Thyroid ਦੀ ਜਿਹੜੀ ਗ੍ਰੰਥੀ ਹੈ ਨਾ, ਉਹਦੇ ਕਰਕੇ ਇਹ ਪ੍ਰੋਬਲਮ ਆਉਂਦੀਆਂ ਨੇ।
ਜੀ ਜੀ।
ਪਰ ਇੱਕ ਇਹਦੇ 'ਚ ਸਭ ਤੋਂ ਵਧੀਆ ਚੀਜ਼, ਜੇ ਤੁਸੀਂ ਆਯੁਰਵੈਦਿਕ ਦੇ ਵਿੱਚ ਚਾਹੁੰਦੇ ਹੋ, ਕਦੀ ਆਫਿਸ 'ਚ ਆਇਓ, ਤੁਹਾਨੂੰ ਇਹਦੇ ਬਾਰੇ ਟਰੀਟਮੈਂਟ ਗਾਈਡ ਕਰਾਂਗੇ।
ਹੂੰ
ਪਰ ਇੱਕ ਨਾ ਫਿਲਹਾਲ ਤੁਸੀਂ ਸ਼ੁਰੂ ਕਰ ਲਓ ਘਰੇ ਆਪਣਾ ਇਹ ਇਲਾਜ। ਕਾਲੀ ਮਿਰਚ, ਸੁੰਢ ਤੇ ਇੱਕ ਮਗ ਪਿੱਪਲ, ਜਿਹੜੀਆਂ ਲੰਬੀਆਂ ਲੰਬੀਆਂ ਮਗਾਂ ਹੁੰਦੀਆਂ ਨੇ, ਉਹਨਾਂ ਤਿੰਨਾਂ ਚੀਜ਼ਾਂ ਦਾ ਪਾਊਡਰ ਬਣਾ ਲਓ।
ਓਕੇ। ਹੂੰ
ਔਰ ਜਦੋਂ ਵੀ ਤੁਸੀਂ ਖਾਣਾ ਖਾਂਦੇ ਹੋ, ਉਸ ਤੋਂ ਪਹਿਲਾਂ ਇੱਕ ਮਟਰ ਦੇ ਦਾਣੇ ਜਿੰਨਾ ਕੁ ਲੈ ਕੇ ਮੂੰਹ ਦੇ ਵਿੱਚ ਉਹਨੂੰ ਚੂਸ ਚੂਸ ਕੇ ਪਾਣੀ ਨਾਲ ਅੰਦਰ ਕਰ ਲਓ, ਤਾਂ ਕਿ ਤੁਹਾਡੇ ਜਿਹੜਾ ਮੂੰਹ ਦਾ ਸਲਾਈਵਾ, ਤੁਹਾਡੀ ਲਾਰ ਹੈ, ਉਹ ਤੁਹਾਡੇ ਪੇਟ 'ਚ ਜਾਵੇ।
ਹੂੰ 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 ਹੂੰ
ਉਹ ਜਿਹੜੀ ਲਾਰ ਉਹਦੇ ਨਾਲ ਮਿਲ ਕੇ ਅੰਦਰ ਜਾਂਦੀ ਹੈ, ਉਹੀ ਇਹਦਾ ਇੱਕ ਇਲਾਜ ਹੈ, ਉਹਦੇ ਨਾਲ ਤੁਹਾਨੂੰ ਫਾਇਦਾ ਮਿਲੂਗਾ। ਬਾਕੀ ਫਿਰ ਵੀ ਜੇ ਕੋਈ ਕਮੀ ਪੇਸ਼ੀ ਰਹਿ ਗਈ, ਤੁਸੀਂ ਆਪਦੀ ਰਿਕੁਐਸਟ ਜਿਹੜੀ ਆ ਉਹ ਸਾਡੇ ਆਫਿਸ ਦੇ ਨੰਬਰਾਂ 'ਤੇ ਪਾ ਦਿਓ।
ਹੂੰ
ਡੇਢ ਦੋ ਮਹੀਨੇ ਦੇ ਵਿੱਚ ਵਿੱਚ ਤੁਹਾਡੀ ਜਿਹੜੀ ਅਪਾਇੰਟਮੈਂਟ ਬੁੱਕ ਹੋਊਗੀ, ਉਦੋਂ ਤੱਕ ਇਹ ਕਰ ਲਓ।
Okay sir,
ਉਸ ਤੋਂ ਬਾਅਦ ਫਿਰ ਆਪਾਂ ਟਰੀਟਮੈਂਟ ਦੇਖ ਲਾਂਗੇ ਜੋ ਵੀ ਹੋ ਸਕਦਾ।
thank you sir, thank you, thank you so much.
ਜੀ ਭੈਣ।